8 ਮਾਰਚ ਨੂੰ ਕੌਮਾਂਤਰੀ ਔਰਤ ਦਿਵਸ ਤੇ ਵਿਸ਼ੇਸ਼। ਸਮਾਜ ਦੀ ਸਿਰਜਣਹਾਰ ਹੈ ਔਰਤ। ਰਚਨਾ ਪ੍ਰਵੀਨ ਅਬਰੋਲ। ਔਰਤ ਦਿਵਸ ਇੱਕ ਇਸ ਤਰ੍ਹਾਂ ਦਾ ਵਿਸ਼ੇਸ਼ ਦਿਵਸ ਹੈ ਜਿਸ ਦਿਨ ਔਰਤਾਂ ਨੂੰ ਰਾਸ਼ਟਰ, ਜਾਤ, ਭਾਸ਼ਾ, ਆਰਥਿਕ ਜਾਂ ਰਾਜਨੀਤੀ ਭੇਦਭਾਵ ਦੀ ਪਰਵਾਹ ਕੀਤੇ ਬਿਨਾਂ ਉਹਨਾਂ ਦੀਆਂ ਉਪਲਬਧੀਆਂ ਲਈ ਸਨਮਾਨਿਤ ਕੀਤਾ ਜਾਂਦਾ ਹੈ। ਇਸ ਦੇ ਨਾਲ ਉਹਨਾਂ ਦੇ ਸੁਰੱਖਿਅਤ ਭਵਿੱਖ, ਲਿੰਗਕ ਸਮਾਨਤਾ, ਅਧਿਕਾਰਾਂ ਪ੍ਰਤੀ ਜਾਗਰੂਕਤਾ, ਅਹਿੰਸਾ ਦੀ ਰੋਕਥਾਮ ਅਤੇ ਬਰਾਬਰ ਦੇ ਮੌਕੇ ਦੇਣ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਔਰਤ ਚੇਤਨਾ ਦੇ ਵਿਕਾਸ ਕਰਕੇ ਔਰਤਾਂ ਹਰ ਖੇਤਰ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਤੇ ਪੁਰਖ ਦੇ ਬਰਾਬਰ ਅੱਗੇ ਵਧ ਰਹੀਆਂ ਨੇ। ਇਸ ਵਾਰ ਅੰਤਰਰਾਸ਼ਟਰੀ ਔਰਤ ਦਿਵਸ 2025 ਲਈ ਸੰਯੁਕਤ ਰਾਸ਼ਟਰ ਦਾ ਵਿਸ਼ਾ ਹੈ ਸਭ ਔਰਤਾਂ ਤੇ ਲੜਕੀਆਂ ਲਈ ਅਧਿਕਾਰ ਸਮਾਨਤਾ। ਔਰਤਾਂ ਤੇ ਕੁੜੀਆਂ ਦਾ ਦਿਨ ਤੇ ਲਿੰਗਵਾਦ ਵਿਰੋਧ ਦਿਵਸ ਹੈ। ਇਸ ਲਈ 21ਵੀਂ ਸ਼ਤਾਬਦੀ ਨੂੰ ਔਰਤ ਸ਼ਕਤੀਕਰਨ ਦਾ ਯੁੱਗ ਕਿਹਾ ਜਾਂਦਾ ਹੈ। ਔਰਤ ਕੁਦਰਤ ਦੀ ਸਭ ਤੋਂ ਅਨਮੋਲ ਰਚਨਾ ਹੈ। ਇਸ ਤੋਂ ਬਿਨਾਂ ਤਾਂ ਇਸ ਸੰਸਾਰ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਘਰ, ਪਰਿਵਾਰ, ਸਮਾਜ ਅਤੇ ਦੇਸ਼ ਦੀ ਹੋਂਦ ਬਾਰੇ ਸੋਚਿਆ ਜਾ ਸਕਦਾ ਹੈ। ਜੀਵਨ ਦੇ ਹਰ ਖੇਤਰ ਵਿੱਚ ਆਪਣਾ ਯੋਗਦਾਨ ਦੇਣ ਕਾਰਨ ਉਸ ਨੂੰ ਸਮਾਜ ਦੀ ਸਿਰਜਣਹਾਰ ਕਿਹਾ ਜਾਂਦਾ ਹੈ, ਕਿਉਂਕਿ ਬੱਚਿਆਂ ਨੂੰ ਜੀਵਨ ਦੇਣ ਲਈ ਤੇ ਫਿਰ ਜੀਵਨ ਜਿਉਣ ਦੇ ਯੋਗ ਬਣਾਉਣ ਲਈ ਜਿਨ੍ਹਾਂ ਮੁਸੀਬਤਾਂ ਦਾ ਔਰਤ ਨੂੰ ਸਾਹਮਣਾ ਕਰਨਾ ਪੈਂਦਾ ਹੈ, ਉਸ ਦਾ ਸਾਰਾ ਸਮਾਜ ਕਰਜ਼ਦਾਰ ਹੈ, ਜਿਹੜਾ ਕਦੀ ਚੁਕਾਇਆ ਨਹੀਂ ਜਾ ਸਕਦਾ। ਇਸ ਲਈ ਤਾਂ ਕਹਿੰਦੇ ਹਨ ਕਿ ਔਰਤ ਪਰਿਵਾਰ ਦੀ ਪੂਰੀ, ਸਮਾਜ ਦੀ ਥੰਮ੍ਹ, ਰਾਸ਼ਟਰ ਦੀ ਤਾਕਤ ਤੇ ਅੱਧੀ ਆਬਾਦੀ ਦੀ ਪਛਾਣ ਹੈ। ਇਸ ਨੂੰ ਸਮਾਜ ਦਾ ਸ਼ਿੰਗਾਰ ਵੀ ਕਿਹਾ ਜਾਂਦਾ ਹੈ। 8 ਮਾਰਚ ਸਾਰੀ ਦੁਨੀਆ ਵਿੱਚ ਅੰਤਰਰਾਸ਼ਟਰੀ ਔਰਤ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ, ਜਿਸ ਦਾ ਮੁੱਖ ਉਦੇਸ਼ ਔਰਤਾਂ ਨੂੰ ਬਰਾਬਰ ਦਾ ਦਰਜਾ ਦੇ ਕੇ ਤਾਕਤਵਰ ਬਣਾਉਣਾ ਹੈ। ਆਧੁਨਿਕ ਤਕਨੀਕਾਂ ਕਾਰਨ ਸਾਰੀ ਦੁਨੀਆ ਸਿਮਟ ਕੇ ਰਹਿ ਗਈ ਹੈ, ਜਿਸ ਨੇ ਔਰਤਾਂ ਨੂੰ ਆਪਣੇ ਅਧਿਕਾਰਾਂ ਤੇ ਫਰਜ਼ਾਂ ਪ੍ਰਤੀ ਜਗਾਉਣ ਵਿੱਚ ਬਹੁਤ ਮਦਦ ਕੀਤੀ ਹੈ, ਜਿਹੜੀ ਸਾਡੇ ਵਾਸਤੇ ਸ਼ੁਭ ਸੰਕੇਤ ਹੈ। ਇਸ ਦੀ ਹੋਂਦ ਨੂੰ ਬਚਾਉਣ ਲਈ ਅੱਜ ਹਰ ਕੋਈ ਜਾਗਰੂਕ ਹੋ ਰਿਹਾ ਹੈ। ਇਸ ਵਿੱਚ ਸਿੱਖਿਆ ਆਪਣਾ ਵਡਮੁੱਲਾ ਯੋਗਦਾਨ ਪਾ ਰਹੀ ਹੈ। ਸਿੱਖਿਆ ਹੀ ਇੱਕ ਇਸ ਤਰ੍ਹਾਂ ਦਾ ਸਾਧਨ ਹੈ ਜੋ ਉਸ ਵਿੱਚ ਆਤਮ ਵਿਸ਼ਵਾਸ ਭਰ ਕੇ ਉਸ ਨੂੰ ਜਿਉਣਾ ਸਿਖਾਉਂਦੀ ਹੈ। ਆਤਮ ਨਿਰਭਰ ਬਣਾਉਣ ਦੇ ਨਾਲ ਨਾਲ ਉਸ ਨੂੰ ਆਪਣੀ ਤਾਕਤ ਪਛਾਣਨ ਦੀ ਹਿੰਮਤ ਦਿੰਦੀ ਹੈ, ਹਨੇਰੇ ਵਿੱਚੋਂ ਕੱਢ ਕੇ ਰੋਸ਼ਨੀ ਵੱਲ ਲੈ ਜਾਂਦੀ ਹੈ। ਇਸੇ ਕਰਕੇ ਤਾਂ ਕਿਹਾ ਜਾਂਦਾ ਕਿ ਇੱਕ ਪੜ੍ਹੀ ਲਿਖੀ ਔਰਤ ਘਰ ਦਾ ਸ਼ਿੰਗਾਰ ਤੇ ਸਮਾਜ ਦਾ ਦੀਪਕ ਹੁੰਦੀ ਹੈ। ਇਸ ਦੇ ਪੱਧਰ ਨੂੰ ਉੱਚਾ ਚੁੱਕਣ ਵਾਸਤੇ ਸਰਕਾਰ, ਪ੍ਰਸ਼ਾਸਨ, ਸਮਾਜ, ਸਰਕਾਰੀ ਤੇ ਗੈਰ ਸਰਕਾਰੀ ਸੰਗਠਨ ਬਹੁਤ ਕੋਸ਼ਿਸ਼ ਕਰ ਰਹੇ ਹਨ। ਸਮਾਜ ਵਿੱਚ ਬਹੁਤ ਸਾਰੀਆਂ ਸਿਰਕੱਢ ਹਸਤੀਆਂ ਨੇ ਵੀ ਅਜਿਹੇ ਅਭਿਆਨ ਆਰੰਭੇ ਹਨ, ਜਿਨ੍ਹਾਂ ਦਾ ਉਦੇਸ਼ ਲੜਕੀਆਂ ਵਿੱਚ ਜ਼ਮੀਨੀ ਪੱਧਰ ਤੇ ਸਮਾਜਿਕ ਆਰਥਿਕ ਚੇਤਨਾ ਪੈਦਾ ਕਰਕੇ ਚੰਗੇ ਬਦਲਾਅ ਲਈ ਤਿਆਰ ਕਰਨਾ ਹੈ। ਇਹ ਕਹਿਣ ਦੀ ਬਜਾਏ ਕਿ ਲੜਕੀਆਂ ਨੂੰ ਕਿਉਂ ਪੜ੍ਹਾਇਆ ਜਾਏ, ਇਹ ਕਹਿਣਾ ਚਾਹੀਦਾ ਕਿ ਲੜਕੀਆਂ ਨੂੰ ਕਿਉਂ ਨਾ ਪੜ੍ਹਾਇਆ ਜਾਏ। ਇਹ ਪੜ੍ਹ ਲਿਖ ਕੇ ਦੁਨੀਆ ਨੂੰ ਬਦਲਣ ਦੀ ਤਾਕਤ ਰੱਖਦੀਆਂ ਹਨ ਤੇ ਨਵਾਂ ਇਤਿਹਾਸ ਰਚ ਸਕਦੀਆਂ ਹਨ। ਲੜਕੀ ਨੂੰ ਪੜ੍ਹਾਉਣ ਦਾ ਮਤਲਬ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੜ੍ਹਾਉਣਾ ਹੈ। ਬਹੁਤ ਸਾਰੀਆਂ ਸੰਸਥਾਵਾਂ ਔਰਤਾਂ ਲਈ ਕਈ ਤਰ੍ਹਾਂ ਦੀਆਂ ਵਰਕਸ਼ਾਪ ਲਾ ਕੇ ਉਹਨਾਂ ਨੂੰ ਸਿਹਤ ਸੰਬੰਧੀ ਜਾਗਰੂਕ ਕਰ ਰਹੀਆਂ ਹਨ। ਉਹਨਾਂ ਵਿੱਚ ਇਸ ਤਰ੍ਹਾਂ ਦਾ ਜਜ਼ਬਾ ਭਰਨ ਦੀ ਲੋੜ ਹੈ ਕਿ ਧੀ ਅੱਜ ਬੋਝ ਨਹੀਂ ਬਲਕਿ ਸਾਡਾ ਮਾਣ ਹੈ।
ਅੱਜ ਦੀ ਔਰਤ ਸਮਾਜਿਕ, ਆਰਥਿਕ, ਕਲਾ, ਸਾਹਿਤ, ਖੇਡ, ਸੁਰੱਖਿਆ, ਸਿੱਖਿਆ, ਵਿਗਿਆਨ, ਸੰਗੀਤ ਤੇ ਰਾਜਨੀਤੀ ਆਦਿ ਖੇਤਰ ਵਿੱਚ ਮੱਲਾਂ ਮਾਰ ਰਹੀ ਹੈ। ਆਪਣੀ ਕਾਮਯਾਬੀ ਨਾਲ ਚੰਦਰਮਾ ਨੂੰ ਛੂਹ ਰਹੀਆਂ ਹਨ, ਪਰ ਉਸ ਦਾ ਦੂਸਰਾ ਪਹਿਲੂ ਬੜਾ ਦਰਦਨਾਕ ਹੈ। ਔਰਤਾਂ ਨੂੰ ਭਰੂਣ ਹੱਤਿਆ, ਘਰੇਲੂ ਹਿੰਸਾ, ਜਬਰ ਜਨਾਹ, ਦਾਜ ਲਈ ਬਲੀ ਤੇ ਕਈ ਹੋਰ ਕਾਰਨਾਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਨਸ਼ਿਆਂ ਕਰਕੇ ਛੋਟੀਆਂ ਬੱਚੀਆਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਔਰਤਾਂ ਦੀ ਸੁਰੱਖਿਆ ਵਾਸਤੇ ਸਰਕਾਰ ਸ਼ੋਸ਼ਣ ਮੁਕਤ ਸਮਾਜ ਬਣਾਉਣ ਲਈ ਕਈ ਕਾਨੂੰਨ ਬਣਾ ਰਹੀ ਹੈ। ਲੋਕਾਂ ਦੀ ਮਾਨਸਿਕਤਾ ਬਦਲੇ ਅਤੇ ਕਾਨੂੰਨ ਦੇ ਪ੍ਰਤੀ ਲੋਕਾਂ ਵਿੱਚ ਡਰ ਪੈਦਾ ਹੋਵੇ। ਸਕੂਲਾਂ, ਕਾਲਜਾਂ, ਸਮਾਜਿਕ ਸੰਸਥਾਵਾਂ, ਰੇਡੀਓ, ਟੀਵੀ ਅਤੇ ਸਮਾਚਾਰ ਪੱਤਰਾਂ ਰਾਹੀਂ ਇਸ ਦਿਨ ਦੀ ਮਹੱਤਤਾ ਤੇ ਚਾਨਣਾ ਪਾਇਆ ਜਾਂਦਾ ਹੈ। ਔਰਤਾਂ ਇਸ ਦਿਨ ਨੂੰ ਤਿਉਹਾਰ ਦੀ ਤਰ੍ਹਾਂ ਮਨਾਉਂਦੀਆਂ ਹਨ। ਉਹਨਾਂ ਵਿੱਚ ਇੱਕ ਖਾਸ ਤਰ੍ਹਾਂ ਦਾ ਜੋਸ਼ ਪਾਇਆ ਜਾਂਦਾ ਹੈ। ਇਹ ਦਿਨ ਉਹਨਾਂ ਵਾਸਤੇ ਬਹੁਤ ਸਪੈਸ਼ਲ ਹੁੰਦਾ ਹੈ। ਇਸ ਤਰ੍ਹਾਂ ਉਹਨਾਂ ਨਾਲ ਜੁੜੇ ਹਰ ਮੁੱਦੇ ਤੇ ਖੁੱਲ੍ਹ ਕੇ ਗੱਲ ਕੀਤੀ ਜਾਂਦੀ ਹੈ। ਆਧੁਨਿਕ ਯੁੱਗ ਔਰਤ ਦੀ ਜਾਗ੍ਰਿਤੀ ਦਾ ਯੁੱਗ ਹੈ। ਉਸ ਨੂੰ ਆਪਣੇ ਅੰਦਰ ਲੁਕੀ ਹੋਈ ਤਾਕਤ ਨੂੰ ਪਛਾਣਨ ਦੀ ਲੋੜ ਹੈ। ਜੇ ਹਰ ਪੁਰਖ ਔਰਤ ਦੇ ਤਮਾਮ ਗੁਣਾਂ ਦਾ ਸਨਮਾਨ ਕਰੇ ਤੇ ਹਰ ਸੁੱਖ ਦੁੱਖ ਵਿੱਚ ਉਸ ਦਾ ਸਾਥ ਦੇਵੇ, ਤਾਂ ਹਰ ਦਿਨ ਔਰਤ ਦਿਵਸ ਦੇ ਰੂਪ ਵਿੱਚ ਮਨਾਇਆ ਜਾ ਸਕਦਾ ਹੈ। ਜੀਵਨ ਰੂਪੀ ਗੱਡੀ ਦੇ ਦੋਵੇਂ ਪਹੀਏ ਔਰਤਾਂ ਤੇ ਪੁਰਖ ਵਿੱਚ ਜਿਸ ਦਿਨ ਸਮਾਨਤਾ, ਸੰਤੁਲਨ, ਇਕਸੁਰਤਾ ਆ ਜਾਵੇਗੀ, ਤਾਂ 21ਵੀਂ ਸਦੀ ਨੂੰ ਔਰਤਾਂ ਦੀ ਸਦੀ ਬਣਾਉਣ ਵਿੱਚ ਬਹੁਤ ਮਦਦ ਮਿਲੇਗੀ। ਧੰਨਵਾਦ।